ਜੀ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵਾ, ਖੋਜਤ ਤਨ ਮੈਂ ਠੌਰ ਨਾ ਪਾਵਾ। ਲਾਗੀ ਹੋਏ ਸੋ ਜਾਣੈ ਪੀਰ, ਰਾਮ ਭਗਤ ਅਜਿਆਲੇ ਤੀਰ। ਰਹਾਉ। ਏਕ ਭਾਏ ਦੇਖੋ ਸਭ ਨਾਰੀ, ਕਿਆ ਜਾਣੋ ਸਹਿ ਕੌਣ ਪਿਆਰੀ। ਕਹੋ ਕਬੀਰ ਜਾ ਕੈ ਮਸਤਕ ਭਾਗ, ਸਭ ਪਰਹਰ ਤਾ ਕਉ ਮਿਲੈ ਸੁਹਾਗ। ਕਹੋ ਕਬੀਰ ਜਾ ਕੈ ਮਸਤਕ ਭਾਗ, ਸਭ ਪਰਹਰ ਤਾ ਕਉ ਮਿਲੈ ਸੁਹਾਗ। ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਮਹਾਨ ਬਖਸ਼ਿਸ਼ ਦਾ ਸਦਕਾ ਸੰਗਤੀ ਘੜੀਆਂ ਪ੍ਰਾਪਤ ਹੋਈਆਂ ਹਨ। ਸਤਿਗੁਰਾਂ ਦੇ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਸਤਿਗੁਰੂ ਜੀ ਦਾ ਸ਼ੁਕਰ ਸ਼ੁਕਰ ਕਰੀਏ। ਸੱਜੇ ਦੀਵਾਨਾਂ ਅੰਦਰ ਆਪ ਜੀਆਂ ਨੇ ਸੋਦਰ ਦੇ ਪਾਠ ਉਪਰੰਤ ਗੁਰੂ ਘਰ ਦੇ ਸਤਿਕਾਰਤ ਰਾਗੀ ਜਥੇ ਭਾਈ ਸਰਬਜੀਤ ਸਿੰਘ ਜੀ ਰੰਗੀਲਾ, ਉਹਨਾਂ ਪਾਸੋਂ ਗੁਰਬਾਣੀ ਕੀਰਤਨ ਸਰਵਣ ਕੀਤੇ। ਆਓ ਥੋੜੇ ਸਮੇਂ ਵਾਸਤੇ ਚੱਲਦੀ ਲੜੀਵਾਰ ਕਥਾ ਵਿਚਾਰ ਨਾਲ ਜੁੜ ਸਕੀਏ। ਕੋਈ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸ਼ਰਧਾ ਭਾਵਨਾ ਪਿਆਰ ਨਾਲ ਗੁਰ ਫਤਿਹ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਬਦ ਜਿਸ ਦਾ ਮੂਲ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ, ਭਗਤ ਬਾਣੀ ਰਾਗ ਗੌੜੀ ਵਿੱਚ ਭਗਤ ਕਬੀਰ ਜੀ ਦੇ ਉਚਾਰਨ ਕੀਤੇ ਹੋਏ ਸ਼ਬਦਾਂ ਦੀ ਕਥਾ ਚੱਲ ਰਹੀ ਹੈ। ਉਸ ਲੜੀ ਵਿੱਚੋਂ ਇਹ ਇੱਕੀਵਾਂ ਸ਼ਬਦ ਹੈ ਭਗਤ ਜੀ ਦਾ, ਜੋ ਤੇ ਤੁਕੇ ਤਿੰਨ ਤਿੰਨ ਬੰਦਾਂ ਵਾਲੇ ਸ਼ਬਦ ਹਨ, ਇਹ ਪੰਦਰਾਂ ਹਨ ਤੇ ਤਰਤੀਬ ਅਨੁਸਾਰ ਇਹ ਇੱਕੀਵਾਂ ਹੈ, ਕਿਉਂਕਿ ਇਹ ਪੰਦਰਾਂ ਹਨ, ਪਹਿਲੋਂ ਹੋਰ ਲੰਘੇ ਹਨ, ਪਰ ਇਹ ਪੰਦਰਾਂ ਹਨ, ਉਹਨਾਂ ਵਿੱਚੋਂ ਇਹ ਤੀਜਾ ਹੈ। ਭਗਤ ਜੀ ਇੱਥੇ ਕਿਰਪਾ ਕਰਦੇ ਹਨ, ਲਾਗੀ ਹੋਏ ਸੋ ਜਾਣੈ ਪੀਰ। ਜਿਹਨੂੰ ਇਹ ਲਗਨ ਲੱਗ ਜਾਏ ਜਾਂ ਜਿਨ੍ਹਾਂ ਤੀਰਾਂ ਦੀ, ਅਣਿਆਲੇ ਤੀਰਾਂ ਦੀ ਅੱਗੇ ਗੱਲ ਕਰਦੇ ਹਨ, ਜਿਨ੍ਹਾਂ ਦੇ ਅੰਦਰ ਹਿਰਦੇ ਨੂੰ ਵਿੰਨ ਜਾਂਦੇ ਹਨ ਅਣਿਆਲੇ ਤੀਰ, ਤੇ ਜਿਨ੍ਹਾਂ ਨੂੰ ਇਹ ਲੱਗਦੇ ਹਨ ਭਾਗਾਂ ਵਾਲਿਆਂ ਨੂੰ, ਫਿਰ ਉਹ ਹੀ ਜਾਣਦੇ ਹਨ ਕਿ ਇਹਦੀ ਕਸਕ, ਇਹਦੀ ਪੀੜਾ, ਇਹਦਾ ਦਰਦ ਉਹ ਕੀ ਹੁੰਦਾ ਹੈ। ਆਮ ਦੁਨੀਆ ਨੂੰ ਨਹੀਂ ਪਤਾ, ਪਰ ਜਿਹਨੂੰ ਇਹ ਲੱਗ ਜਾਂਦੇ ਹਨ, ਲੱਗਦਾ ਕਦੀ ਹੈ ਕਿਸੇ ਨੂੰ, ਨਹੀਂ ਤੇ ਸਾਰੀ ਉਮਰ ਕਈ ਵਾਰੀ ਧਾਰਮਿਕ ਕਿਰਿਆ ਕਰਮ ਕਰੀ ਜਾਂਦੇ ਆ, ਪਰ ਇਹ ਅੰਦਰ ਸਾਡਾ ਅੰਦਰ ਵਿੰਨਿਆ ਜਾਵੇ ਗੁਰੂ ਦੇ ਪਵਿੱਤਰ ਬਚਨਾਂ ਨਾਲ, ਗੁਰੂ ਦੇ ਸ਼ਬਦ ਨਾਲ, ਪ੍ਰਭੂ ਦੀ ਪ੍ਰਾਪਤੀ, ਜਾਂ ਇਸ ਤਰ੍ਹਾਂ ਕਹਿ ਲਓ ਕਿ ਪਤਾ ਲੱਗ ਜਾਏ ਕਿ ਮੈਂ ਰੱਬ ਤੋਂ ਵਿਛੜਿਆ ਹੋਇਆ ਹਾਂ।
ਮੇਰੇ ਸਾਰੇ ਦੁੱਖਾਂ ਦਾ ਮੂਲ ਕਾਰਨ ਇੱਕ ਹੀ ਹੈ, ਜਾਂ ਇਸ ਤਰ੍ਹਾਂ ਕਹਿ ਲਓ ਮੇਰੇ ਜੀਵਨ ਦੇ ਜਿੰਨੇ ਵਿਕਾਰ ਹਨ, ਜਿੰਨੀਆਂ ਮੈਲਾਂ ਹਨ, ਜਿੰਨੇ ਦੁੱਖ ਹਨ, ਇਹ ਸਾਰਿਆਂ ਦਾ ਕਾਰਨ ਇੱਕ ਹੈ। ਉਹ ਕੀ ਹੈ? ਮੈਂ ਵਿਛੜਿਆ ਹੋਇਆ, ਮੈਂ ਟੁੱਟਾ ਹੋਇਆ ਆਪਣੇ ਮਾਲਕ ਤੋਂ। ਧੰਨ ਗੁਰੂ ਗੁਰੂ ਨਾਨਕ ਪਿਤਾ ਜੀ ਨੇ ਮੀਂਹ ਦਾ ਜ਼ਿਕਰ ਕੀਤਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ। ਸਭ ਤੋਂ ਮੁੱਖ ਤੌਰ ਤੇ ਦੁੱਖ ਉਹਨਾਂ ਨੇ ਮੰਨਿਆ ਰੱਬ ਦਾ ਵਿਛੋੜਾ, ਵਾਹਿਗੁਰੂ ਜੀ ਦਾ ਵਿਛੋੜਾ। ਮਨੁੱਖ ਲਈ ਤਰਾਸਦੀ ਸਭ ਤੋਂ ਵੱਡੀ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਕਤਵਾਰ ਜਮਦੂਤ। ਕਹਿੰਦੇ ਹਨ ਇੱਕ ਤੇ ਮਾਇਕੀ ਦੁੱਖ, ਪਦਾਰਥਾਂ ਦਾ ਦੁੱਖ, ਇਹ ਵੀ ਦੁੱਖ ਹੈ। ਹੁਣ ਇੱਕ ਜਮਾਂ ਦੀ ਪੀੜ, ਜਮਾਂ ਦਾ ਦਿੱਤਾ ਦਰਦ, ਜਾਂ ਇਸ ਤਰ੍ਹਾਂ ਕਹਿ ਲਓ ਮੌਤ ਦਾ ਡਰ, ਉਹ ਵੀ ਇੱਕ ਵੱਡਾ ਅੰਦਰ ਦਰਦ ਹੈ, ਅੰਦਰ ਕਸਕ ਹੈ। ਇੱਕ ਦੁੱਖ ਰੋਗ ਲੱਗੈ ਤਨ ਧਾਏ, ਇੱਕ ਹੈ ਚੌਥਾ ਰੋਗ ਸਤਿਗੁਰੂ ਜੀ ਨੇ ਕਿਹਾ ਹੈ ਦਰਦ। ਉਹ ਕੀ ਹੈ? ਸਰੀਰ ਨੂੰ ਕੋਈ ਪੀੜਾ ਹੋਣਾ। ਵੈਦ ਨਾ ਭੋਲੇ ਦਾਰੂ ਲਾਏ। ਭੋਲੇ ਵੈਦ, ਜਦੋਂ ਤੂੰ ਜਾਣਦਾ ਹੀ ਨਹੀਂ। ਹੁਣ ਕੋਈ ਵੀ ਡਾਕਟਰ ਹੈ, ਉਹ ਇਲਾਜ ਜਾਣਦਾ ਹੋਵੇ ਤੇ ਕਰੇਗਾ ਨਾ। ਜੇ ਉਹ ਇਹਨਾਂ ਦਰਦਾਂ ਨੂੰ ਜਾਣਦਾ ਹੀ ਨਹੀਂ ਤੇ ਉਹ ਇਲਾਜ ਕੀ ਕਰੇਗਾ? ਇੱਥੇ ਹੁਣ ਸਤਿਗੁਰੂ ਕਹਿੰਦੇ ਹਨ, ਲਾਗੀ ਹੋਏ ਸੋ ਜਾਣੈ ਪੀਰ। ਜਿਹਨੂੰ ਇਹ ਤੀਰ ਲੱਗ ਜਾਏ, ਜਿਹਦੇ ਜਿਹਨੂੰ ਇਹ ਵਿੰਨ ਜਾਏ, ਉਹੀ ਫਿਰ ਇਸ ਦਰਦ ਨੂੰ ਸਮਝਦਾ ਹੈ, ਉਹਨੂੰ ਹੀ ਪਤਾ ਹੈ। ਰਾਮ ਭਗਤ ਅਣੀਆਲੇ ਤੀਰ, ਪਰਮੇਸ਼ਰ ਦੀ ਭਗਤੀ ਦੇ ਅਣੀਆਲੇ ਬੜੇ ਤਿੱਖੇ, ਜਿਹੜੇ ਵਿੰਨ ਜਾਂਦੇ ਹਨ, ਤਿੱਖੇ ਤੀਰ, ਤਿੱਖਾ ਨੇਜਾ, ਤਿੱਖਾ ਬਰਛਾ ਜਾਂ ਅਣੀਆਂ ਵਾਲੇ ਤੀਰ। ਇਸ ਤਰ੍ਹਾਂ ਵੀ ਕਹਿੰਦੇ ਹਨ ਕਿ ਜਦੋਂ ਉਹ ਲੱਗਦਾ ਹੈ ਨਾ, ਫਿਰ ਉਹ ਕੱਲਾ ਜ਼ਖਮ ਹੀ ਨਹੀਂ ਕਰਦਾ, ਜੇ ਉਹਨੂੰ ਕੱਢਣ ਦਾ ਵੀ ਕੋਈ ਯਤਨ ਕਰੇ ਨਾ ਤੇ ਉਹ ਸਭ ਕੁਝ ਆਂਦਰਾਂ ਨਾਲ ਹੀ ਲੈ ਆਉਂਦਾ ਹੈ। ਉਹ ਇਸ ਤਰ੍ਹਾਂ ਦੀ ਉਹਦੀ ਬਣਤਰ ਵੀ ਦੱਸਦੇ ਹਨ। ਹੁਣ ਇਹ ਇਸ ਤਰ੍ਹਾਂ ਦਾ ਤੀਰ ਹੈ, ਪ੍ਰੇਮ ਦਾ ਤੀਰ, ਗੁਰੂ ਦੇ ਸ਼ਬਦ ਦਾ ਪਿਆਰ ਦਾ ਤੀਰ ਜਦੋਂ ਕਿਸੇ ਨੂੰ ਲੱਗਦਾ ਹੈ। ਵੈਸੇ ਉਂਝ ਵੀ ਜੇ ਕਿਤੇ ਸਾਡੇ ਕੋਲ ਦਰਦ ਹੋ ਰਹੀ ਹੈ ਨਾ, ਮੇਰੇ ਦਾੜ੍ਹ ਦਰਦ ਹੋ ਰਹੀ ਜਾਂ ਤੁਹਾਡੇ ਕਿਸੇ ਦੇ ਵੀ ਹੋ ਰਹੀ ਹੈ, ਤੇ ਮੈਨੂੰ ਵੇਖ ਕੇ ਮੈਂ ਤੇ ਬਹੁਤ ਦੁਖੀ ਹੋਵਾਂ, ਬਹੁਤ ਦੁਖੀ ਹੋਵਾਂ, ਜਾਂ ਅੰਦਰ ਪੀੜ ਹੋ ਰਹੀ ਹੈ ਜਾਂ ਸਿਰ ਮਾਈਗ੍ਰੇਨ ਹੋ ਰਹੀ ਹੈ, ਕੋਈ ਹੋਵੇ ਦਰਦ ਕਿਤੇ ਵੀ ਹੈ, ਮੇਰੇ ਘਰ ਦੇ ਮੈਂਬਰ ਜਾਂ ਕੋਈ ਆਇਆ ਵੀਰ ਉਹਨੂੰ ਮਾਮੂਲੀ ਜਾਣੇ ਕਿ ਨਹੀਂ, ਤੁਸੀਂ ਠੀਕ ਠਾਕ ਹੋ, ਕਿਉਂ ਇਸ ਤਰ੍ਹਾਂ ਕਰਦੇ ਹੋ? ਜਦੋਂ ਉਹਨੂੰ ਮਾਮੂਲੀ ਲਵੇਗਾ ਨਾ, ਉਸ ਗੱਲ ਨੂੰ ਹਲਕੇ 'ਚ ਲਵੇਗਾ ਕਿ ਨਹੀਂ ਨਹੀਂ, ਜਿੰਨਾ ਤੁਸੀਂ ਮਹਿਸੂਸ ਕਰ ਰਹੇ ਹੋ ਇੰਨਾ ਨਹੀਂ। ਆਪਾਂ ਫਿਰ ਪਤਾ ਕੀ ਕਵੇਂਗਾ? ਆਪਾਂ ਕਵਾਂਗੇ ਨਹੀਂ ਸੱਜਣਾ, ਤੂੰ ਨਹੀਂ ਜਾਣਦਾ, ਜਿੰਨਾ ਮੈਂ ਜਿਵੇਂ ਚੱਲ ਰਿਹਾ, ਜਿਵੇਂ ਮੇਰੇ ਦਰਦ ਹੋ ਰਹੀ ਹੈ, ਉਹ ਮੈਂ ਹੀ ਜਾਣਦਾ ਤੈਨੂੰ। ਕਿਉਂਕਿ ਇੱਕ ਭਗਤ ਰਵਿਦਾਸ ਜੀ ਦਾ ਬਚਨ ਹੈ, ਉਹ ਕਹਿੰਦੇ ਹਨ, ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ। ਤਨ ਮਨ ਦੇਹ ਨ ਅੰਤਰ ਰਾਖੈ, ਅਵਰਾ ਸੁਨੈ ਅਵਰਾ ਦੇਖ ਨ ਸੁਨੈ ਅਭਾਖੈ। ਫਿਰ ਅੱਗੇ ਕਹਿੰਦੇ ਹਨ, ਕਹਿੰਦੇ ਹਨ ਇਹ ਪੀੜ, ਇਹ ਜਿਹੜੀ ਹੈ ਨਾ, ਇਹ ਜਿਹੜਾ ਦਰਦ ਹੈ, ਆਪਣੇ ਸਹਿ ਵਾਹਿਗੁਰੂ ਜੀ ਦਾ ਪਿਆਰ, ਕਹਿੰਦੇ ਹਨ ਇਹ ਉਹੋ ਹੀ ਜਾਣਦਾ ਹੈ ਜਿਹਨੂੰ ਲੱਗ ਜਾਂਦੇ ਹਨ। ਸੋ ਕਤ ਜਾਣੈ ਪੀਰ ਪਰਾਈ, ਦੂਜੇ ਦੀ ਪੀੜ ਕਦੋਂ ਕੋਈ ਸਮਝੇ, ਕਿਵੇਂ ਜਾਣੇਗਾ? ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨਾ ਪਾਈ। ਜਿੰਨੇ ਇਹ ਦਰਦ ਹੰਢਾਇਆ ਹੀ ਨਹੀਂ, ਜਿਹਨੂੰ ਕਦੀ ਇਹ ਪੀੜਾ ਹੋਈ ਨਹੀਂ, ਦਰਦ ਹੋਇਆ ਹੀ ਨਹੀਂ, ਉਹ ਕਿਸੇ ਦੂਜੇ ਦੇ ਜੇ ਹੋ ਵੀ ਰਿਹਾ ਤੇ ਉਹ ਕੀ ਜਾਣੇ, ਉਹਨੂੰ ਕੀ ਪਤਾ ਹੈ ਇਹ ਕੀ ਪੀੜਾ ਹੈ, ਇਹ ਕੀ ਦਰਦ ਹੈ। ਇਸੇ ਹੀ ਦਰਦ ਨੂੰ ਧੰਨ ਗੁਰੂ ਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਹਨ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਜਦੋਂ ਬਾਣੀ ਦੇ ਪ੍ਰੇਮ ਤੀਰ ਨੇ ਮੇਰਾ ਅੰਦਰ ਵਿੰਨਿਆ, ਅਣਿਆਲੇ ਇਹਨਾਂ ਤੀਰਾਂ ਨੇ ਮੇਰਾ ਅੰਦਰ ਬੰਨਿਆ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ। ਜਿਸ ਲਾਗੀ ਪ੍ਰੀਤ ਪੀਰ ਪਰਮ ਕੀ ਸੋ ਜਾਣੈ ਜਰੀਆ। ਮਾਲਕ ਪ੍ਰੇਮ ਵਾਹਿਗੁਰੂ ਦਾ ਪਿਆਰ ਜਿਹਦੇ ਅੰਦਰ ਪੈਦਾ ਹੁੰਦਾ, ਫਿਰ ਉਹ ਹੀ ਜਾਣਦਾ ਹੈ ਇਸ ਪੀੜ ਨੂੰ ਉਹ ਕਿਵੇਂ ਬਰਦਾਸ਼ਤ ਕਰਦਾ ਹੈ, ਕਿਵੇਂ ਉਹ ਜਰ ਰਿਹਾ ਹੈ, ਇਹ ਉਹ ਹੀ ਜਾਣਦਾ ਫਿਰ ਜਿਹਨੂੰ ਇਹ ਲੱਗਦੀ ਹੈ। ਸਤਿਗੁਰੂ ਜੀ ਦੇ ਹੋਰ ਵੀ ਬਚਨ ਹਨ, ਜਿਵੇਂ ਅੰਤਰ ਪਿਆਸ ਉੱਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਪਹਿਲੋਂ ਤੇ ਪਿਆਸ ਉੱਠੇ, ਇਹ ਅਹਿਸਾਸ ਹੋਵੇ ਮੈਂ ਵੀ ਟੁੱਟਾ ਹੋਇਆ, ਕਿ ਜਿੰਨਾ ਚਿਰ ਪਿਆਸ ਨਹੀਂ ਤਲਾਸ਼ ਕਿਵੇਂ ਸ਼ੁਰੂ ਹੋਵੇਗੀ, ਪਾਣੀ ਦੀ ਤਲਾਸ਼ ਨਹੀਂ ਸ਼ੁਰੂ ਹੋ ਸਕਦੀ। ਹੁਣ ਕਹਿੰਦੇ ਅੰਤਰ ਪਿਆਸ ਉੱਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੈ ਕੋ ਪੀਰ ਪਰਈਆ। ਹੁਣ ਮਨ ਦੀ ਪੀੜਾ ਮੇਰਾ ਮਨ ਹੀ ਜਾਣਦਾ ਹੈ, ਕਿਸੇ ਹੋਰ ਨੂੰ ਕੀ ਇਸ ਦਰਦ ਦਾ ਪਤਾ। ਬਸ ਸਮਝ ਲਓ ਉਹਦੇ ਭਾਗ ਚੰਗੇ ਜਿਹਦੇ ਅੰਦਰ ਇਹ ਕਸਕ ਉੱਠਦੀ ਹੈ। ਇਸ ਤਰ੍ਹਾਂ ਸਮਝੋ ਸਿੱਧੇ ਜਿਹੇ ਲਫ਼ਜ਼ਾਂ 'ਚ, ਜਿਵੇਂ ਸਾਡੇ ਘਰ ਗੁਟਕਾ ਸਾਹਿਬ ਹੈ, ਸਾਡੇ ਘਰ ਕੋਈ ਇਤਿਹਾਸ ਦੀ ਪੋਥੀ ਹੈ, ਗੁਰੂ ਇਤਿਹਾਸ ਦੀ ਪੋਥੀ ਹੈ, ਸਿੰਘਾਂ ਦੇ ਇਤਿਹਾਸ ਦੀ ਪੋਥੀ ਹੈ ਜਾਂ ਪਵਿੱਤਰ ਬਾਣੀ ਦਾ ਗੁਟਕਾ ਸਾਹਿਬ। ਅੱਜ ਤੇ ਕਈ ਵਾਰੀ ਯੁੱਗ ਇੰਨਾ ਪਲਟ ਗਿਆ, ਕਹਿੰਦੇ ਹਨ ਇਹ ਪਿਤਾ ਜੀ ਸਾਡੇ ਪੜ੍ਹਦੇ ਹੁੰਦੇ ਸਨ, ਹੁਣ ਤੁਸੀਂ ਰੱਖ ਲਓ, ਮਤਲਬ ਸਾਡਾ ਟਾਈਮ ਨਹੀਂ, ਹੁਣ ਇਹ ਜਮ੍ਹਾਂ ਕਰ ਲਓ ਇੱਥੇ। ਬਹੁਤੀ ਵਾਰੀ ਇਹ ਸਾਡੀ ਸਾਡੇ ਜੀਵਨ 'ਚ ਘਾਟ ਹੈ, ਇਹਦਾ ਮਤਲਬ ਮੈਂ ਗੁਰੂ ਵੱਲੋਂ ਬੇਰੁਖੀ ਕਰ ਲਿਆ। ਪਰ ਜਿਹਦੇ ਕਿਤੇ ਭਾਗ ਜਾਗਦੇ ਹਨ ਨਾ ਕਦੀ, ਉਹ ਕਦੀ ਉਹਦੀ ਝਾਤੀ ਪੈ ਜਾਏ ਨਾ ਕਿਤੇ ਕਿ ਸਾਡੇ ਘਰ ਇਹ ਗੁਟਕਾ ਸਾਹਿਬ, ਇਹ ਬਾਣੀ ਦੀ ਪੋਥੀ ਪਈ ਹੋਈ ਹੈ, ਮੈਂ ਕਦੀ ਮਨਾ ਪੜ੍ਹੀ ਨਹੀਂ। ਮਨਾ ਅਕਸਰ ਮੇਰੇ ਪਿਤਾ ਜੀ, ਮੇਰੇ ਮਾਤਾ ਜੀ ਪਾਠ ਕਰਦੇ ਸਨ, ਮੈਂ ਕਦੀ ਪੜ੍ਹੀ ਨਹੀਂ। ਤੇ ਅੰਦਰ ਇੱਕ ਕਸਕ ਉੱਠੀ, ਇੱਕ ਅੰਦਰ ਪਹਿਲੋਂ ਨਾ ਵੇਖੋ ਇਮੋਸ਼ਨਲ ਹੋਇਆ ਅੰਦਰ, ਫਿਰ ਉਹਦੇ ਵਾਸਤੇ ਉਦਮ ਕੀਤਾ, ਪੋਥੀ ਪ੍ਰਕਾਸ਼ ਕੀਤੀ। ਪ੍ਰਕਾਸ਼ ਕੀਤੀ ਤੇ ਜਦੋਂ ਸੁਰਤ ਜੋੜ ਕੇ ਪੜ੍ਹੀ ਨਾ ਉਹ, ਤੇ ਕਈ ਵਾਰੀ ਉਸ ਬਾਣੀ ਵਿੱਚੋਂ ਇਹੋ ਜਿਹਾ ਤੀਰ ਲੱਗ ਜਾਂਦਾ, ਸੱਚ ਆ ਸਾਡਾ ਜੀਵਨ ਬਦਲ ਕੇ ਰੱਖ ਦੇਵੇਗਾ, ਉਹ ਸਾਰੇ ਜੀਵਨ ਨੂੰ ਪਲਟਾ ਦੇਵੇਗਾ। ਜੇ ਬੰਦਾ ਕਿਤੇ ਨਾ ਥੋੜਾ ਜਿਹਾ ਸੁਰਤ ਲਾ ਕੇ ਧਿਆਨ ਨਾਲ ਪੜ੍ਹਦਾ ਬਾਣੀ, ਤੇ ਸਾਡਾ ਜੀਵਨ ਉਹ ਜਿਹੜੀ ਕਸਕ ਉੱਠਦੀ ਹੈ ਨਾ ਪਹਿਲੀ, ਉਹ ਬੜੀ ਪਵਿੱਤਰ ਹੁੰਦੀ ਹੈ, ਬਹੁਤ ਪਵਿੱਤਰ। ਇਹ ਕਿਸੇ ਕਿਸੇ ਦੇ, ਜਿਵੇਂ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਉਹਨਾਂ ਮਹਾਂਪੁਰਸ਼ਾਂ ਨੇ ਨਾ ਵੈਸੇ ਭਰਾ ਸਨ ਤਿੰਨ ਚਾਰ ਤੇ ਦੋ ਜੋਗਾਂ ਸਨ ਉਹਨਾਂ ਦੇ, ਜਿਹੜਾ ਇਤਿਹਾਸ ਪੜ੍ਹੀਏ ਨਾ, ਦੋ ਜੋਗਾਂ ਸਨ ਤੇ ਹਲ ਵਾਹੁੰਦੇ ਹੁੰਦੇ ਸਨ, ਤੇ ਹਲ ਵਾਹ ਕੇ ਹਟੇ ਭਰਾ ਤੇ ਚਲਾ ਗਿਆ, ਤੇ ਮਹਾਂਪੁਰਸ਼ ਬੈਠ ਗਏ ਬੰਨੇ ਤੇ। ਜਿਵੇਂ ਕਈ ਵਾਰੀ ਜੱਟ ਪੁਰਾਣੀ ਜੀ ਦੀ ਆਸਰਾ ਲੈ ਕੇ ਨਾ ਤੇ ਬੈਠ ਜਾਂਦਾ, ਬੈਠ ਗਏ। ਅੰਦਰੋਂ ਨਾ ਸਤਿਗੁਰੂ ਜੀ ਦੀ ਬਾਣੀ ਨੇ ਇੱਕ ਤੀਰ ਮਾਰਿਆ, ਸੁਨੋ ਰੇ ਤੂੰ ਕੌਣ। ਮਾਰੂ ਰਾਗ ਦਾ ਇਹ ਬਚਨ ਹੈ, ਸੁਨੋ ਰੇ ਤੂੰ ਕੌਣ, ਕਹਾਂ ਤੇ ਆਏ, ਤੂੰ ਕਿੱਥੋਂ ਆਇਆ ਤੇ ਕੌਣ ਹੈ ਇਹ ਪਤਾ ਤੈਨੂੰ? ਏਤੀ ਨਾ ਜਾਣੋ ਕੇਤੀ ਕ ਮੁੱਦਤ ਚਲਤੇ ਖਬਰ ਨਾ ਪਾਇਓ। ਤੂੰ ਮੈਂ ਤਾਂ ਇਤਨੀ ਕਾ ਅਸੀਂ ਇੰਨੀ ਗੱਲ ਵੀ ਨਹੀਂ ਜਾਣਦੇ, ਕਿੰਨੀਆਂ ਮੁੱਦਤਾਂ ਹੋ ਗਈਆਂ ਚਲਦਿਆਂ ਨੂੰ, ਕਿੰਨੇ ਕੁ ਜਨਮ ਹੋ ਗਏ ਮੈਨੂੰ ਬੀਤ ਗਏ। ਤੇ ਵਾਹਿਗੁਰੂ ਦੀ ਕਿਰਪਾ ਨਾਲ ਮਨੁੱਖਾ ਜਨਮ ਮਿਲਿਆ ਸੀ, ਉਸ ਦੀ ਖਬਰ ਨਾ ਮੈਨੂੰ ਆਈ ਤੇ ਇੱਧਰ ਦੀ ਮੈਨੂੰ ਸੋਝੀ ਨਾ ਆਈ। ਮਨਾ ਕੀ ਇਹੀ ਕੁਝ ਹੈ ਕਿ ਮੈਂ ਸਵੇਰੇ ਉੱਠਿਆ ਇੱਕ ਮਸ਼ੀਨ ਵਾਂਗੂ ਚੱਲਣਾ ਸ਼ੁਰੂ ਕਰ ਦਿੱਤਾ, ਰਾਤ ਨੂੰ ਪ੍ਰਸ਼ਾਦਾ ਪਾਣੀ ਛਕਿਆ, ਸੌਂ ਗਏ, ਸਵੇਰੇ ਉੱਠ ਕੇ ਫਿਰ ਚੱਲ ਪਏ, ਸਟਾਰਟ ਹੋ ਗਏ। ਕੀ ਇਹੋ ਜੀਵਨ ਹੈ ਮੇਰਾ? ਕਹਿੰਦੇ ਇੱਕ ਉਹਨਾਂ ਦੇ ਮਹਾਂਪੁਰਸ਼ ਸਨ ਪਿੰਡ 'ਚ, ਉਹਨਾਂ ਨੂੰ ਬਹੁਤ ਲੰਮਾ ਸਮਾਂ ਉਹਨਾਂ ਨੇ ਪ੍ਰਸ਼ਾਦਾ ਛਕਾਇਆ। ਕਹਿੰਦੇ ਅੱਜ ਉਹਨਾਂ ਨੂੰ ਪੁੱਛਾਂਗਾ, ਮਹਾਂਪੁਰਸ਼ਾਂ ਨਾਲ ਬੇਨਤੀ ਕਰਾਂਗਾ। ਜਦੋਂ ਉਹਨਾਂ ਪੁੱਛਿਆ ਨਾ ਜਾ ਕੇ, ਮਹਾਂਪੁਰਸ਼ੋ ਮੇਰੇ ਮਨ 'ਚ ਆ ਖਿਆਲ ਆਇਆ ਹੈ ਤੇ ਇਹ ਦੱਸੋ ਅਸੀਂ ਕੌਣ ਆ, ਕਿੱਥੋਂ ਆਏ ਆ, ਸਾਡੇ ਜੀਵਨ ਦਾ ਮਕਸਦ ਕੀ ਹੈ? ਹੁਣ ਉਹਨਾਂ ਮਹਾਂਪੁਰਸ਼ਾਂ ਨੇ, ਕਿਉਂਕਿ ਉਹ ਵੈਰਾਗੀ ਸਨ ਤੇ ਸਿਰ ਮੁੰਨੇ ਸਨ, ਕੰਨਾਂ 'ਚ ਮੁੰਦਰਾਂ ਸੀ, ਉਹਨੂੰ ਪ੍ਰਸ਼ਾਦਾ ਛਕਾਉਂਦੇ ਰਹੇ। ਉਹਦਾ ਕੁਝ ਵੇਖ ਲਿਆ ਇਸ ਤਰ੍ਹਾਂ ਦਾ ਕਿ ਉਹਨਾਂ ਨੂੰ ਵੈਸੇ ਤਾਂ ਕਿਸੇ ਲੋੜਵੰਦ ਨੂੰ ਛਕਾਇਆ ਜਾਵੇ ਤੇ ਕੋਈ ਗੁਨਾਹ ਨਹੀਂ ਕਿਸੇ ਨੂੰ। ਉਹਨਾਂ ਨੂੰ ਜਦੋਂ ਪੁੱਛਿਆ ਨਾ ਤੇ ਉਹ ਕਹਿਣ ਲੱਗੇ, ਹਰਨਾਮ ਸਿਆਂ ਜੇ ਇਸ ਗੱਲ ਦਾ ਜਵਾਬ ਚਾਹੁੰਦਾ ਨਾ ਤੂੰ, ਇਹਦਾ ਉੱਤਰ ਚਾਹੁੰਦਾ, ਤੇ ਫਿਰ ਸਿਰ ਮੂੰਹ ਮੁੰਨ ਕੇ ਤੇ ਸੁਆਹ ਮਲ ਕੇ ਆ, ਫਿਰ ਤੈਨੂੰ ਮਿਲੇਗਾ। ਕਹਿਣ ਲੱਗਾ, ਮਹਾਂਪੁਰਸ਼ੋ ਮੈਂ ਤੇ ਸਮਝ ਗਿਆ ਸਾਂ ਇਸ ਖੇਡ ਤੋਂ ਤੁਸੀਂ ਅੱਗੇ ਲੰਘ ਗਏ, ਇਹ ਤੇ ਅਜੇ ਇੱਥੇ ਹੀ ਰੁਕੇ ਹੋਏ ਹੋ। ਮੈਂ ਤੇ ਸਮਝਦਾ ਸਾਂ ਤੁਹਾਡੀ ਸੁਰਤ ਬੜੀ ਉੱਚੀ, ਤੁਹਾਨੂੰ ਮੇਰਾ ਸਿੱਖੀ ਸਰੂਪ ਚੰਗਾ ਨਹੀਂ ਲੱਗਾ ਕਿ ਮੈਂ ਸਿੱਖੀ ਸਰੂਪ ਤਿਆਗ ਕੇ ਇਹ ਸਭ ਕੁਝ ਪ੍ਰਾਪਤ, ਇਹ ਜਵਾਬ ਮੈਂ ਸਿੱਖੀ ਸਰੂਪ ਚ ਨਹੀਂ ਲੈ ਸਕਦਾ। ਹੁਣ ਅੰਦਰ ਹੀ ਅੰਦਰ ਸਹੁੰ ਪਾ ਦਿੱਤੀ, ਹੁਣ ਦੁਬਾਰਾ ਨਹੀਂ ਆਵਾਂਗਾ, ਹੁਣ ਮੈਂ ਆਪਣੇ ਗੁਰੂ ਕੋਲੋਂ ਹੀ ਪੁੱਛਾਂਗਾ, ਮੈਂ ਹੁਣ ਗੁਰੂ ਕੋਲ ਹੀ ਵੇਦਨਾ ਰੱਖਾਂਗਾ ਆਪਣੀ। ਤੇ ਫਿਰ ਸਤਿਗੁਰਾਂ ਕੋ ਆ ਕੇ ਅਰਦਾਸ ਕੀਤੀ ਰੋ ਰੋ ਕੇ ਵੈਰਾਗ ਚ। ਇਹ ਜਦੋਂ ਕਸ਼ਕ ਉੱਠਦੀ ਹੈ ਤੇ ਫਿਰ ਜਦੋਂ ਅਰਦਾਸ ਕੀਤੀ, ਸਤਿਗੁਰਾਂ ਅੰਤਰ ਆਤਮਾ ਹੀ ਜਵਾਬ ਦਿੱਤਾ, ਚਲਿਆ ਜਾ ਅਨੰਦਪੁਰ ਸਾਹਿਬ ਨੂੰ ਤੇ ਜਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ, ਤੇਰੀਆਂ ਸਾਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਬਸ ਫਿਰ ਜਦੋਂ ਅੰਮ੍ਰਿਤਧਾਰੀ ਹੋ ਕੇ ਗੁਰੂ ਕਾ ਬਚਨ ਮੰਨ ਕੇ ਜੀਵਨ ਜੀਵਿਆ, ਜੀਵਨ ਆਨੰਦਿਤ ਹੋ ਗਿਆ। ਕਿਉਂਕਿ ਆਪਾਂ ਵੀ ਦਰਸ਼ਨ ਕੀਤੇ ਉਹਨਾਂ ਮਹਾਂਪੁਰਸ਼ਾਂ ਦੇ। ਇਸ ਕਰਕੇ ਉਹ ਭਾਗਾਂ ਵਾਲਾ ਸਮਾਂ ਹੁੰਦਾ ਜਿਹਦੇ ਅੰਦਰ ਕਿਤੇ ਕਸ਼ਕ ਉੱਠ ਖਲੋਵੇ। ਇਹੀ ਕਸ਼ਕ ਵੇਖੋ, ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ, ਪਿਤਾ ਜੀ ਪਟਵਾਰੀ ਹਨ, ਕੋ ਥੋੜਾ ਬਹੁਤਾ ਮਾੜਾ ਮੋਟਾ ਕੰਮ ਨਹੀਂ, ਰਾਏ ਬੁਲਾਰ ਦਾ ਸਾਰਾ ਵਿਹਾਰ ਕਾਰ ਹਿਸਾਬ ਕਿਤਾਬ ਉਹੀਓ ਰੱਖਦੇ ਹਨ। ਉਹਨਾਂ ਦਾ ਸਹੁਰਾ ਮੂਲ ਚੰਦ, ਉਹ ਵੀ ਪਟਵਾਰੀ ਹੈ, ਉਹ ਵੀ ਘਰ ਕੋ ਆਮ ਨਹੀਂ, ਉਹ ਵੀ ਪਟਵਾਰੀ ਹੈ। ਸਤਿਗੁਰੂ ਜੀ ਦੇ ਜੀਜਾ ਜੀ ਭਾਈਆ ਜੈ ਚੰਦ, ਉਹ ਵੀ ਦੌਲਤ ਖਾਂ ਕੋਲ ਚੰਗੀ ਨੌਕਰੀ ਤੇ ਹਨ, ਵਧੀਆ ਨੌਕਰੀ ਤੇ।
ਤੇ ਸਮਾਂ ਪਾ ਕੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਮੋਦੀ ਖਾਨੇ ਦੀ ਇਹ ਕਾਰ ਸਤਿਗੁਰਾਂ ਕੀਤੀ, ਇਹ ਕੋਈ ਆਮ ਨਹੀਂ ਸੀ। ਸਾਰੇ ਰਾਜ ਦਾ ਜੋ ਖੁਰਾਕ ਸਪਲਾਈ ਕਰਨੀ ਆਪ ਕਰਦੇ ਸਨ, ਲੋਕਾਂ ਨੂੰ ਵੰਡਦੇ ਸਨ। ਇਹ ਆਮ ਨਹੀਂ ਸੀ ਕਿ ਆਮ ਜੀ ਗੱਲ ਕਹੀਏ ਕਿ ਛੋਟੀ ਜੀ ਦੁਕਾਨ ਹੋਵੇਗੀ, ਨਹੀਂ, ਬਹੁਤ ਵੱਡਾ ਇੱਕ ਆਲਾ ਅਫਸਰ ਦਾ ਦਰਜਾ ਹੈ। ਪਰ ਵੇਖੋ ਅੰਦਰ ਕਸਕ ਸੀ ਨਾ, ਅੰਦਰ ਪੀੜਾ ਕੋਈ ਹੋਰ ਸੀ, ਅੰਦਰ ਦਰਦ ਕੋਈ ਹੋਰ ਸੀ। ਹੁਣ ਜੇ ਸਤਿਗੁਰੂ ਚਾਹੁੰਦੇ ਤੇ ਸਾਡੇ ਨੂੰ ਸਤਸੰਗ ਘਰ 'ਚ ਵੀ ਕਰ ਸਕਦੇ ਸਨ, ਜਾਂ ਉੱਥੇ ਬੈਠ ਕੇ ਸੁਲਤਾਨਪੁਰ ਵੀ ਕਰ ਸਕਦੇ ਸਨ। ਸੁਲਤਾਨਪੁਰ 'ਚ ਵੀ ਸੰਗਤ ਦਾ ਰੰਗ ਵਧਿਆ ਬੰਨਿਆ ਜਾ ਸਕਦਾ ਸੀ, ਪਰ ਨਹੀਂ। ਸਤਿਗੁਰੂ ਨੇ ਜਦੋਂ ਵੇਖਿਆ ਨਾ, ਭਾਈ ਗੁਰਦਾਸ ਜੀ ਨੇ ਇਹਨੂੰ ਬੜੇ ਸੁੰਦਰ ਢੰਗ ਨਾਲ ਬਿਆਨ ਕੀਤਾ। ਉਹਨਾਂ ਤੋਂ ਸੁੰਦਰ ਕੋਈ ਕਰ ਹੀ ਨਹੀਂ ਸਕਦਾ ਜਿੰਨੇ ਉਹਨਾਂ ਨੇ ਸੁੰਦਰ ਬਿਆਨ ਕੀਤਾ। ਉਹ ਕਹਿੰਦੇ ਹਨ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਧਿਆਨ ਧਰ ਕੇ ਵੇਖਿਆ ਨਾ, ਸਾਰੀ ਦੁਨੀਆ ਸੜ ਭੁੱਜ ਰਹੀ ਹੈ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਆ ਗੱਲ ਖਾਸ ਇੱਥੇ ਫੋਕਸ ਕਰਨ ਵਾਲੀ ਹੈ, ਹੈ ਹੈ ਕਰਦੀ ਸੁਣੀ, ਹਾਹਾਕਾਰ ਮਚਿਆ ਹੋਇਆ ਹੈ ਦੁਨੀਆ 'ਚ, ਹਾਏ ਹਾਏ ਦੀਆਂ ਆਵਾਜ਼ਾਂ, ਇੰਨੀ ਭਾਵ ਅੰਦਰ ਮਾਇਆ ਦੀ ਤ੍ਰਿਸ਼ਨਾ ਵਿਕਾਰਾਂ ਕਰਕੇ ਸੰਸਾਰ ਸੜ ਭੁੱਜ ਰਿਹਾ ਹੈ। ਹੁਣ ਗੁਰੂ ਪਿਤਾ ਜੀ ਇਹ ਨਹੀਂ ਕਿ ਮੇਰੇ ਬੱਚੇ ਮੈਂ ਇਹਨਾਂ ਦਾ ਕਰਾਂ, ਅਜੇ ਕਿ ਲੋੜ ਸੀ। ਹੁਣ ਹੋਇਆ ਕਿ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਵੇਖੋ ਅਜੇ ਦੌਲਤ ਖਾਂ ਵੀ ਤਰਲੇ ਲੈ ਰਿਹਾ, ਸਾਰੇ ਤਾਂ ਦੌਲਤ ਖਾਂ ਕਹਿੰਦਾ ਸਭ ਕੁਝ ਤੁਹਾਡਾ ਹੈ, ਕੇਵਲ ਮੋਦੀ ਦੀ ਕਾਰ ਨਹੀਂ, ਸਭ ਕੁਝ ਹੀ ਤੁਹਾਡਾ ਹੈ, ਤੁਸੀਂ ਇਹ ਸਾਰੇ ਮੇਰੇ ਥਾਂ ਬੈਠ ਕੇ ਸਾਰਾ ਕੁਝ ਹੀ ਕਰੋ। ਸਤਿਗੁਰੂ ਕਹਿੰਦੇ ਨਹੀਂ, ਮੇਰਾ ਇਹ ਕਾਰ ਨਹੀਂ। ਬਸ ਸਤਿਗੁਰੂ ਨੇ ਉਹ ਭੇਖ ਜੋ ਲੋੜ ਸੀ, ਫਿਰ ਵੇਖੋ ਪੰਡਤਾਂ 'ਚ ਗਏ ਤੇ ਉਹ ਲਿਬਾਸ, ਜੋਗੀਆਂ 'ਚ ਗਏ ਤੇ ਉਹਨਾਂ ਦਾ ਲਿਬਾਸ, ਜੇ ਮੱਕੇ 'ਚ ਗਏ ਤੇ ਉਹਨਾਂ ਦਾ ਲਿਬਾਸ। ਅੱਜ ਤੇ ਥੋੜਾ ਜਿਹਾ ਹੀ ਕੋਈ ਬਦਲ ਲਵੇ ਨਾ, ਇਹ ਇੱਕ ਵੱਖਰਾ ਵਿਸ਼ਾ ਹੈ ਕਿ ਕਿਉਂ ਬਦਲਿਆ। ਇਹ ਵੀ ਸਤਿਗੁਰੂ ਜੀ ਦੀ ਪਵਿੱਤਰ ਬਾਣੀ 'ਚ ਆਉਂਦਾ ਸਾਰਾ ਹੀ ਇਤਿਹਾਸ, ਇਹ ਵੀ ਸਭ ਕੁਝ ਆ ਜਾਂਦਾ ਬਾਣੀ 'ਚ। ਹੁਣ ਸਤਿਗੁਰੂ ਜੀ ਹਰ ਥਾਂ ਗਏ ਹਨ, ਸੰਸਾਰ ਵਿੱਚ ਠੰਡ ਵਰਤਾਉਣ ਦਾ ਯਤਨ ਕਰ ਦਿੱਤਾ। ਵੇਖੋ ਪਹਾੜਾਂ ਨੂੰ ਚੜ੍ਹਨਾ ਤੇ ਉਤਰਨਾ ਕੋਈ ਸੌਖੀ ਗੱਲ ਨਹੀਂ। ਭੁੱਖ ਦੋ ਦੋ ਦਿਨ ਤਿੰਨ ਤਿੰਨ ਦਿਨ ਦੀ ਭੁੱਖ ਕੱਟਣੀ, ਕਿਤੇ ਪਾਣੀ ਮਿਲਿਆ ਕਿਤੇ ਨਾ ਮਿਲਿਆ, ਰੋੜਾਂ ਉੱਤੇ ਪੱਥਰਾਂ ਉੱਤੇ ਸੌ ਕੇ ਗੁਜ਼ਾਰਾ ਕਰਨਾ। ਹੁਣ ਵੇਖਣ ਨੂੰ ਇਹ ਛੋਟੀਆਂ ਤਕਲੀਫਾਂ ਨਹੀਂ, ਬਹੁਤ ਵੱਡੀ ਖੇਚਲ ਹੈ, ਬਹੁਤ ਵੱਡੀ ਖੇਚਲ ਹੈ। ਪਰ ਸਤਿਗੁਰੂ ਕਿਉਂ ਖੇਚਲ ਝੱਲ ਰਹੇ ਹਨ? ਜਦੋਂ ਤੁਰ ਪੈਂਦੇ ਹਨ ਨਾ ਪਾਂਧੀ ਇਸ ਰਸਤੇ ਦੇ, ਫਿਰ ਸੰਸਾਰ ਆਂਦਾ ਕਮਲਾ ਹੋ ਗਿਆ। ਹੁਣ ਸਤਿਗੁਰੂ ਜੀ ਨੂੰ ਵੀ ਤੇ ਇਹੋ ਹੀ ਆਖਿਆ ਨਾ, ਕੋਈ ਆਖੈ ਭੂਤਨਾ, ਕੋਈ ਕਹੈ ਬਤਾਲਾ। ਜਦੋਂ ਇਸ ਰਸਤੇ ਤੁਰੇ ਨਾ, ਲੋਕ ਇਹ ਕੁਝ ਕਹਿੰਦੇ ਹਨ, ਪਰ ਸਤਿਗੁਰੂ ਜੀ ਨੂੰ ਪਤਾ ਕਿ ਮੈਂ ਸ੍ਰਿਸ਼ਟੀ ਦਾ ਭਲਾ ਕਰ ਰਿਹਾ, ਮੈਂ ਸ੍ਰਿਸ਼ਟੀ ਦੇ ਭਲੇ ਵਾਸਤੇ ਤੁਰਿਆ ਹੋਇਆ। ਦਿਨ ਰਾਤ ਇੱਕ ਕਰ ਦਿੱਤਾ, ਇਹ ਨਹੀਂ ਵੇਖਿਆ ਮੈਨੂੰ ਸੰਸਾਰ ਕੀ ਕਹਿ ਰਿਹਾ। ਸੰਸਾਰ ਦਾ ਆਪਣਾ ਕਰਮ ਹੈ। ਕਬੀਰ ਸਾਹਿਬ ਜੀ ਦਾ ਵੀ ਇੱਕ ਬਚਨ ਹੈ। ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਲਾਗੀ ਪ੍ਰੀਤ, ਇੱਕ ਥਾਂ ਉਹਨਾਂ ਦਾ ਸ਼ਲੋਕ ਹੈ, ਕਬੀਰ ਜਿਨਹੂ ਕਿਛ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਏ। ਜਿਨ੍ਹਾਂ ਨੇ ਕੁਝ ਜਾਣਿਆ ਹੀ ਨਾ ਇਸ ਪਾਸੇ, ਉਹ ਸੁੱਖ ਦੀ ਨੀਂਦ ਸੁੱਤੇ, ਸੁੱਖ ਕਿਹੜਾ? ਰੈਣ ਗਵਾਈ ਸੋਏ ਕਹਿ ਦਿਵਸ ਗਵਾਇਆ ਖਾਏ। ਉਹਨੂੰ ਸੁੱਖ ਫਿਰ ਆਪਾਂ ਸਮਝਦੇ ਆ ਨਾ। ਉਹ ਕਹਿੰਦੇ ਹਨ ਤਿਨ ਸੁਖ ਨੀਂਦ ਬਿਹਾਏ, ਹਮ ਹੂੰ ਜੋ ਬੂਝਾ ਬੂਝਣਾ ਪੂਰੀ ਪਰੀ ਬਲਾਏ। ਕਹਿੰਦੇ ਜੇ ਮੈਨੂੰ ਮਾਲਕ ਨੇ ਥੋੜੀ ਜਿਹੀ ਸਮਝ ਦੇ ਦਿੱਤੀ, ਇਹ ਮੇਰੇ ਗਲ ਇੱਕ ਬਲਾ ਵਾਂਗੂ, ਬਲਾ ਵਾਂਗੂ ਭਾਵ ਇੰਨੀ ਖੇਚਲ ਵੱਧ ਗਈ। ਦਿਨ ਰਾਤ ਕਬੀਰ ਸਾਹਿਬ ਨੇ ਵੀ ਇੱਕ ਕਰ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਭਲੇ ਵਾਸਤੇ ਇੱਕ ਕਰ ਦਿੱਤਾ। ਇਸ ਕਰਕੇ ਜਿਨ੍ਹਾਂ ਤੇ ਮਾਲਕ ਨੇ ਕਿਰਪਾ ਕੀਤੀ, ਉਹ ਇਸ ਰੰਗ ਵਿੱਚ ਫਿਰ ਰੰਗੇ ਜਾਂਦੇ ਹਨ, ਜਿਨ੍ਹਾਂ ਨੂੰ ਇਹ ਤੀਰ ਵੱਜਦੇ ਹਨ। ਹੁਣ ਆਦ ਵਿੱਚ ਕਹਿੰਦੇ ਹਨ, ਕਤ ਨਹੀਂ ਠੌਰ ਮੂਲ ਕਤ ਲਾਵੋ, ਕਿਉਂਕਿ ਸਤਿਗੁਰੂ ਤੇ ਵੀ ਯਤਨ ਕੀਤਾ ਗਿਆ ਨਾ। ਸਤਿਗੁਰੂ ਸ੍ਰਿਸ਼ਟੀ ਵਾਸਤੇ ਸੋਚਦੇ ਸਨ। ਗੁਰੂ ਗੋਬਿੰਦ ਸਿੰਘ ਜੀ ਵੀ ਗਿਆਰਾਂ ਮਹੀਨੇ ਇਸ ਤਰ੍ਹਾਂ ਰਹੇ ਸਨ। ਇਸ ਤਰ੍ਹਾਂ ਗੁਰੂ ਨਾ ਗੁਰੂ ਗੋਬਿੰਦ ਸਿੰਘ ਜੀ ਵੀ ਰਹੇ ਸਨ। ਸ੍ਰਿਸ਼ਟੀ ਤੇ ਕਿਵੇਂ ਰਹਿਮਤ ਹੋਵੇ, ਕਿਵੇਂ ਖਾਲਸਾ ਪ੍ਰਗਟ ਕੀਤਾ ਜਾਵੇ। ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਜਦੋਂ ਇਸ ਤਰ੍ਹਾਂ ਜੇ ਇੱਕ ਹਾਂ ਇੱਕ ਢੰਗ ਨਾਲ ਪਏ ਹੋਏ, ਲੰਮੇ ਤੇ ਲੰਮੇ ਪਏ ਰਹੇ ਹਨ, ਬੈਠ ਕੇ ਤੇ ਬੈਠੇ ਹੀ ਰਹੇ ਹਨ ਦੋ ਦੋ ਤਿੰਨ ਤਿੰਨ ਦਿਨ। ਉਦੋਂ ਹੀ ਫਿਰ ਮਾਂ ਬਾਪ ਨੂੰ ਫਿਕਰ ਹੋਇਆ, ਜਾਪਦਾ ਬਿਮਾਰ ਹਨ, ਜਾਪਦੇ ਠੀਕ ਨਹੀਂ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ, ਪਕੜ ਢੰਡੋਲੇ ਬਾਂਹ। ਜਦੋਂ ਹਰਦਾਸ ਨੂੰ ਲਿਆਂਦਾ ਨਾ ਵੈਦ ਨੂੰ, ਉਹ ਫਿਰ ਸਤਿਗੁਰੂ ਜੀ ਦੀ ਨਬਜ ਜਦੋਂ, ਕਿਉਂਕਿ ਅੱਜ ਵੀ ਜਿਹੜੇ ਆਯੁਰਵੈਦਿਕ ਹਨ ਨਾ, ਉਹ ਸਾਰੇ ਇਸ ਤਰ੍ਹਾਂ ਹੀ ਵੇਖਦੇ ਹਨ ਸਰੀਰ ਦੀ ਹਾਲਾਤ। ਉਹ ਸਰੀਰ ਦੀ ਹਾਲਾਤ ਨੂੰ ਵੇਖਦਾ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ। ਭੋਲੇ ਨੂੰ ਕੀ ਪਤਾ ਇਹ ਸਰੀਰ ਮੇਰਾ ਟੋਹ ਰਿਹਾ ਹੈ, ਸਰੀਰ ਤੇ ਤੇ ਉੱਤੇ ਕੁਝ ਵੀ ਨਹੀਂ ਦਿਸੇਗਾ ਇਹਨੂੰ। ਉਹਨੇ ਪੁੱਛਿਆ, ਸਾਰੀ ਟੋਹ ਲਾ ਲਈ, ਕਹਿੰਦੇ ਬਿਲਕੁਲ ਠੀਕ ਹੈ। ਜਦੋਂ ਪੁੱਛਿਆ ਨਾ ਤੁਹਾਨੂੰ ਭੁੱਖ ਠੀਕ ਲੱਗਦੀ ਹੈ?